ਅੱਜ ਕੱਲ੍ਹ ਜਿੱਥੇ Google Pay, Paytm ਤੇ ਹੋਰ ਡਿਜੀਟਲ ਭੁਗਤਾਨ ਐਪਾਂ ਨੇ ਪੈਸੇ ਭੇਜਣ ਦਾ ਕੰਮ ਬਹੁਤ ਹੀ ਆਸਾਨ ਬਣਾ ਦਿੱਤਾ ਹੈ, ਉੱਥੇ ਹੀ ਸਾਈਬਰ ਚੋਰ ਨਵੇਂ-ਨਵੇਂ ਤਰੀਕੇ ਲੱਭ ਕੇ ਲੋਕਾਂ ਨੂੰ ਠੱਗਣ ਵਿੱਚ ਲੱਗੇ ਹੋਏ ਨੇ। ਦੁਕਾਨਾਂ ਤੇ ਨਕਲੀ ਕਿਊ ਆਰ ਸਕੈਨਰ ਲਗਾ ਕੇ ਇਹ ਲੋਕ ਲੱਖਾਂ ਦੇ ਫਰਾਡ ਕਰ ਰਹੇ ਨੇ ਤੇ ਮਾਸੂਮ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਕਲਾਨੌਰ ਵਿਖੇ। ਇੱਥੇ ਮੋਨੂ ਨਾਮ ਦੇ ਇੱਕ ਸੁਨਿਆਰੇ ਨੇ ਲਗਭਗ ਬੱਤੀ ਹਜ਼ਾਰ ਰੁਪਏ ਦੀ ਮੁੰਦਰੀ ਇੱਕ ਗਾਹਕ ਨੂੰ ਵੇਚੀ। ਗਾਹਕ ਨੇ ਭੁਗਤਾਨ ਕਰਦੇ ਸਮੇਂ ਆਪਣੇ ਮੋਬਾਈਲ ਐਪ ਤੇ ਪੇਮੈਂਟ ਹੁੰਦੀ ਹੋਈ ਦਿਖਾਈ, ਪਰ ਅਸਲ ਵਿੱਚ ਉਸਨੇ ਨਕਲੀ ਸਕੈਨਰ ਵਰਤਿਆ ਅਤੇ ਖਾਤੇ ਵਿੱਚ ਇੱਕ ਵੀ ਰੁਪਇਆ ਨਹੀਂ ਗਿਆ। ਠੱਗ ਪੈਸੇ ਟ੍ਰਾਂਸਫਰ ਹੋਣ ਦਿਖਾ ਕੇ ਚੁੱਪਚਾਪ ਮੁੰਦਰੀ ਲੈ ਕੇ ਫਰਾਰ ਹੋ ਗਿਆ। ਜਦੋਂ ਮੋਨੂ ਨੇ ਖਾਤਾ ਚੈੱਕ ਕੀਤਾ ਤਾਂ ਪੂਰੀ ਠੱਗੀ ਦਾ ਪਤਾ ਲੱਗਾ। ਇਹ ਮਾਮਲਾ ਤੁਰੰਤ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਹੁਣ ਕਾਰਵਾਈ ਜਾਰੀ ਹੈ।
ਮੇਰੇ ਕੋ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਲਗਭਗ ਦੁਪਹਿਰ ਦੋ ਚਾਲੀ ਤੇ ਮੇਰੇ ਕੋਲ ਇੱਕ ਲੜਕਾ ਆਇਆ। ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਜੈਂਟਸ ਮੁੰਦਰੀ ਦਿਓ, ਤੇ ਮੁੰਦਰੀ ਮੈਂ ਵਿਖਾਈ ਹੈ ਉਹਨੂੰ, ਮੁੰਦਰੀ ਉਹਨੇ ਸਿਲੈਕਟ ਕੀਤੀ ਹੈ।
ਪਹਿਲਾਂ ਮੁੰਦਰੀ ਸਿਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਤਲਬ ਕਰ
ਨਹੀਂ, ਉਹਨੇ ਮੇਰੇ ਕੋਲ ਜੈਂਟਸ ਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੁੰਦਰੀ ਸਿਲੈਕਟ ਕੀਤੀ ਹੈ।
ਉਹਨਾਂ ਨਾਲ ਕੋਈ ਲੇਡੀਜ਼ ਜਾਂ ਇਕੱਲੇ ਆਏ?
ਨਹੀਂ, ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ। ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ, ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੈਂ ਉਹਦਾ ਨਾਂ ਨੂੰ ਨਹੀਂ ਬਹੁਤਾ ਪੁੱਛਿਆ, ਤੇ ਬੱਤੀ ਹਜ਼ਾਰ ਨੌ ਸੌ ਸੱਠ ਰੁਪਏ ਉਹਦੀ ਮੁੰਦਰੀ ਦੀ ਕੋਸਟ ਸੀ। ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ। ਮੈਂ ਜੀ ਕਰ ਦਿਓ। ਗੂਗਲ ਪੇ ਉਹਨਾਂ ਨੇ ਕੀਤਾ, ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ। ਕਹਿੰਦਾ ਭਾਜੀ, ਮੈਂ ਜੀ ਪੇਮੈਂਟ ਆਈ ਨਹੀਂ। ਕਹਿੰਦਾ ਜੀ ਆ ਮੈਂ ਕਰਤੀ, ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਨੂੰ ਪੇਮੈਂਟ। ਮੈਂ ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਕਿਸੇ ਵੇਲੇ ਮੈਸੇਜ ਦਾ ਅੱਗਾ ਪਿੱਛਾ ਹੋ ਜਾਂਦਾ, ਕੋਈ ਨਹੀਂ ਆ ਜਾਂਦੀ। ਮੈਂ ਉਹਦੇ ਸਕਰੀਨਸ਼ਾਟ ਲਿਆ ਦਾ, ਉੱਤੇ ਮੇਰਾ ਨਾਂ ਬਕਾਇਦਾ, ਪੇਮੈਂਟ ਸਕਸੈਸਫੁਲ, ਟਾਈਮ ਸਭ ਕੁਝ ਓਕੇ ਆ। ਤੇ ਪਰ ਮੈਂ ਜਦ ਦਸ ਪੰਦਰਾਂ ਮਿੰਟ ਵੇਟ ਕੀਤੀ, ਨਹੀਂ ਆਇਆ। ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜ੍ਹਾ ਜਿਹਾ ਵੇਖਣ ਵੂਖਣ ਵੀ ਲੱਭਦਾ ਤਾਂ ਮੈਂ ਇਹਨੂੰ ਕਹਿਣਾ, ਪਰ ਉਹ ਮੈਨੂੰ ਲੱਭਾ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ, ਮੈਂ ਚਲੋ ਕੋਈ ਨਹੀਂ, ਕਿਸੇ ਵੇਲੇ ਫੋਨ ਪੇ ਦੀ ਪੇਮੈਂਟ ਆ ਤਾਂ ਲੇਟ ਵੀ ਹੋ ਸਕਦੀ ਆ ਕੋਈ। ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ, ਉਹ ਕਹਿੰਦੇ ਜੀ ਪੇਮੈਂਟ ਇੱਦਾਂ ਦੀ ਕੋਈ ਨਹੀਂ ਗੀ ਆਈ ਤੁਹਾਡੀ। ਮੈਂ ਕਿਹਾ ਚਲੋ ਠੀਕ ਹੈ। ਇਹ ਗੱਲਬਾਤ ਹੋਈ ਮੇਰੇ ਨਾਲ। ਔਰ
ਇਹ ਇਹ ਕਸਟਮਰ ਤੁਹਾਡਾ ਪਹਿਲਾਂ ਵੀ ਜਾਂ ਫਸਟ ਟਾਈਮ ਤੁਹਾਡੇ ਕੋਲ ਆਇਆ?
ਨਹੀਂ, ਇਹ ਫਸਟ ਟਾਈਮ ਆਇਆ ਮੇਰੇ ਕੋਲ।
ਫਸਟ ਟਾਈਮ ਆਇਆ।
ਮੁੰਡਾ ਅਣਜਾਣ ਸੀ, ਵਾਕਫ ਨਹੀਂ ਸੀ ਮੈਂ। ਹਾਂਜੀ।
ਇਹ ਮਤਲਬ ਬਾਈਕ ਵਗੈਰਾ ਨੇ ਲਗਾਈ ਇੱਥੇ ਆ ਕੇ ਜਾਂ ਪੈਦਲ ਇੱਧਰੋਂ ਆਇਆ?
ਹਾਂ, ਸਪਲੈਂਡਰ ਮੋਟਰਸਾਈਕਲ ਤੇ ਆਇਆ, ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈੱਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ, ਮਫਰਲ ਬੱਧਾ ਦਾ। ਨਵਾਂ ਮੋਟਰਸਾਈਕਲ ਸੀ, ਟੈਂਪਰੇਰੀ ਨੰਬਰ ਲੱਗਾ ਦਾ ਸੀ, ਨੰਬਰ ਕੋਈ ਨਹੀਂ ਸੀ ਮੋਟਰ।
ਮਤਲਬ ਹੋਰ ਉਹਦੀ ਪਛਾਣ ਜਿਹੜੀ ਮਤਲਬ ਕਦ ਦਾ ਕਿਵੇਂ ਦਾ?
ਮਤਲਬ ਕੱਦ ਕਾਠ ਚਲੋ ਮੈਂ ਜਵਾਨ ਸੀ, ਸਿਹਤ ਪੱਖੋਂ ਠੀਕ ਸੀ ਉਹ, ਦਾੜੀ ਦੂੜੀ ਰੱਖੀ ਆ ਉਹਨੇ, ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ weight ਸੀ ਕੜਾ ਉਹ।
ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਜਾਂ ਫਸਟ ਟਾਈਮ ਇੱਧਰ ਦੇਖਿਆ ਵਾ?
ਨਹੀਂ, ਮੈਂ ਉਹਨੂੰ ਫਸਟ ਟਾਈਮ ਦੇਖਿਆ। ਹਾਂਜੀ।
ਮਤਲਬ ਜਿਹੜਾ ਫਰੋਡ ਤੁਹਾਡੇ ਨਾਲ ਹੋਇਆ ਵਾ, ਜਿਹੜਾ ਹੋਰ ਜਿਵੇਂ ਮਤਲਬ ਚੱਲ ਰਿਹਾ ਵਾ, ਚਲੋ ਗੂਗਲ ਪੇ ਜਾਂ ਇਹ ਜੋ ਚੀਜ਼ਾਂ ਬਣੀਆਂ ਨੇ, ਇੱਕ ਮਤਲਬ ਚੋਰੀ ਤੋਂ ਜਾਂ ਬਹੁਤ ਵਧੀਆ ਜਿਹੜੀ ਪੇਮੈਂਟ ਕਰਨ ਦੇ ਹੱਕ ਦੇ ਵਿੱਚ ਆ, ਪਰ ਜਿਹੜੇ ਇਦਾਂ ਦੇ ਫਰੋਡ ਕਰਨ ਦੇ ਨੇ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ, ਅਸੀਂ ਤੇ ਕਹਿੰਦੇ ਆ ਇਹ ਜਿਹੜਾ ਪ੍ਰਸ਼ਾਸਨ ਨੂੰ ਇਸ ਗੱਲ ਤੇ ਨੱਥ ਪਾਉਣੀ ਚਾਹੀਦੀ ਆ।